ਨਵਾਂ ਸਾਲ ਚੜ੍ਹਦੇ ਹੀ ਕੇਂਦਰ ਸਰਕਾਰ ਨੇ ਟਰਾਂਸਪੋਰਟ ਲਈ ਵੱਡੇ ਕਾਨੂੰਨ ਲਿਆ ਕੇ ਡਰਾਈਵਰਾਂ ਦੀ ਚਿੰਤਾ ਨੂੰ ਵਧਾ ਦਿੱਤਾ ਹੈ, ਜਿਸ ਦੇ ਚੱਲਦਿਆਂ ਪੰਜਾਬ ਸਮੇਤ ਪੂਰੇ ਦੇਸ਼ ਭਰ ਵਿੱਚ ਟਰੱਕ ਯੂਨੀਅਨਾਂ ਵੱਲੋਂ ਇਨ੍ਹਾਂ ਕਾਲੇ ਕਾਨੂੰਨਾਂ ਦਾ ਵਿਰੋਧ ਕਰਦਿਆਂ ਹੜਤਾਲ ਕਰ ਦਿੱਤੀ ਗਈ ਹੈ, ਜਿਸ ਦਾ ਅਸਰ ਫਗਵਾੜਾ ਵਿਖੇ ਵੀ ਦੇਖਣ ਨੂੰ ਮਿਲਿਆ, ਜਿੱਥੇ ਡਰਾਈਵਰ ਯੂਨੀਅਨ ਫਗਵਾੜਾ ਦੇ ਮੈਂਬਰਾਂ ਵੱਲੋਂ ਇਸ ਕਾਲੇ ਕਾਨੂੰਨ ਦੇ ਵਿਰੋਧ ਵਿੱਚ ਆਪਣਾ ਗੁੱਸਾ ਜ਼ਾਹਰ ਕਰਦਿਆਂ ਰੋਸ ਪ੍ਰਦਰਸ਼ਨ ਕੀਤਾ ਗਿਆ। ਸਮੂਹ ਮੈਂਬਰਾਂ ਨੇ ਜਿੱਥੇ ਹੱਥਾਂ ਵਿੱਚ ਤਖਤੀਆਂ ਫੜ ਕੇ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਇਨ੍ਹਾਂ ਕਾਲੇ ਕਾਨੂੰਨਾਂ ਦਾ ਵਿਰੋਧ ਕੀਤਾ, ਉੱਥੇ ਹੀ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਜਦਕਿ ਟੈਕਸੀ ਯੂਨੀਅਨ ਬੰਗਾ ਦੇ ਪ੍ਰਧਾਨ ਹਰਪ੍ਰੀਤ ਸਿੰਘ ਨੇ ਕਿਹਾ ਕਿ ਭਾਰਤ ਸਰਕਾਰ ਨੇ ਜੋ ਕਾਲੇ ਕਾਨੂੰਨ ਲਾਗੂ ਕੀਤੇ ਨੇ, ਉਹ ਨਿੰਦਣਯੋਗ ਹਨ।
ਇਹ ਹੈਗਾ ਜੀ ਜਿਹੜਾ ਟਰਾਂਸਪੋਰਟ ਮੰਤਰੀ ਸੈਂਟਰ ਸਰਕਾਰ, ਆਪਣੀ ਮੋਦੀ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਲੋਕ ਸਭਾ ਦੇ ਵਿੱਚ ਕਿ ਉਸ ਕਾਨੂੰਨ ਦੇ ਵਿੱਚ ਜਿਹੜਾ ਡਰਾਈਵਰ ਹੈ ਉਸ ਤੇ ਸਜ਼ਾ 10 ਸਾਲ ਦੀ, ਜੇ ਅਗਰ ਉਹਦੇ ਐਕਸੀਡੈਂਟ ਨਾਲ ਕੋਈ ਕੇਸ ਹੋ ਜਾਂਦੀ, ਡੈਥ ਹੋ ਜਾਂਦੀ ਹੈ, ਤੇ 7 ਲੱਖ ਰੁਪਈਆ ਉਹਨੂੰ ਜੁਰਮਾਨਾ। ਇਸ ਕਰਕੇ ਉਹਦੇ ਰੋਸ ਦੇ ਵਿੱਚ ਹੀ ਫਗਵਾੜਾ ਯੂਨੀਅਨ ਡਰਾਈਵਰ ਯੂਨੀਅਨ ਦੇ ਸਾਰੇ ਮੇਰੇ ਵੀਰ, ਕਿਉਂਕਿ ਸਾਰੇ ਅਸੀਂ ਟਰਾਂਸਪੋਰਟ ਧੰਦੇ ਦੇ ਨਾਲ ਅਟੈਚ ਆ, ਇਸ ਕਰਕੇ ਇਹਨਾਂ ਨੇ ਮੈਨੂੰ ਵੀ ਹੁਕਮ ਲਾਇਆ, ਮੈਂ ਵੀ ਆਇਆ। ਮੈਂ ਵੀ ਬੇਨਤੀ ਕਰਦਾ ਇੱਕ ਆਪਣੇ ਅਹੁਦੇ ਤੇ ਹੁੰਦਾ ਹੋਇਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਕਿ ਇਹ ਜਿਹੜਾ ਕਾਨੂੰਨ ਹੈ ਉਹਨੂੰ ਵਾਪਸ ਕੀਤਾ ਜਾਵੇ, ਕਿਉਂਕਿ ਡਰਾਈਵਰ ਦੀ ਜਿਹੜੀ ਪਰਿਭਾਸ਼ਾ ਆ ਉਹ ਬੜੀ ਵੱਡੀ ਆ, ਕਿਉਂਕਿ ਡਰਾਈਵਰ ਤਾਂ ਅੱਜ ਵਰਕਰ ਦੀ ਏਡੀ ਕਮੀ ਆ, ਮੈਂ ਪਹਿਲਾਂ ਵੀ ਕਹਿ ਚੁੱਕਾ ਆ ਵੀ ਐਡੀ ਕਮੀ ਆ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਇਹ ਸੋਚ ਪੈ ਗਈ ਆ ਵੀ ਅਸੀਂ ਕੰਮ ਬਿਜ਼ਨਸ ਆਪਣਾ ਕਰਨਾ ਕਿਵੇਂ ਹੈ, ਕਿਉਂਕਿ ਪ੍ਰਾਈਵੇਟ ਘਰ ਵਾਸਤੇ ਵੀ ਡਰਾਈਵਰ ਨਹੀਂ ਮਿਲਦੇ, ਬਾਹਰ ਵਾਸਤੇ ਡਰਾਈਵਰ ਨਹੀਂ। ਜੇ ਅਗਰ ਡਰਾਈਵਰ ਦੇ ਦਿਲ 'ਚ ਇੰਨਾ ਡਰ ਪੈ ਗਿਆ ਤਾਂ ਮੈਨੂੰ ਲੱਗਦਾ ਕੋਈ ਜੌਬ ਹੀ ਨਹੀਂ ਕਰੂਗਾ। ਜੇ ਜੌਬ ਨਹੀਂ ਕਰੂਗਾ ਤੇ ਜਿਹੜਾ ਬਿਜ਼ਨਸ ਆ ਇਹ ਪੂਰੇ ਇੰਡੀਆ ਦੇ ਵਿੱਚ ਇਹ ਕਿੱਦਾਂ ਚੱਲੂਗੇ? ਜਿਵੇਂ ਲੋਡ ਵਾਲੀਆਂ ਗੱਡੀਆਂ ਪੂਰੇ ਇੰਡੀਆ 'ਚ ਚੱਲਦੀਆਂ ਨੇ, ਟੈਕਸੀ ਸਾਰੇ ਇੰਡੀਆ 'ਚ ਚੱਲਦੀ ਆ। ਇਸ ਕਰਕੇ ਲੋਕਲ ਮੇਰੇ ਵੀਰ ਜਿੰਨੇ ਵੀ ਕੰਮ ਕਰਦੇ ਨੇ, ਸਕੂਲ ਵੈਨਾਂ ਚਲਾਉਂਦੇ ਨੇ, ਉਹ ਅਕਸਰ ਤਾਂ ਬੱਚੇ ਆਪਣੇ ਪਾਲਣ ਲਈ ਕੰਮ ਕਰਦੇ ਆ ਨਾ। ਆਪਾਂ ਨੌਕਰੀ ਤੇ ਕਿਸੇ ਨੂੰ ਦੇਣੀ ਨਹੀਂ, ਨੌਕਰੀ ਦੇਣੀ ਨਹੀਂ ਤਾਂ ਧੰਦਾ ਕੇਸ ਤੋਂ ਧੰਦੇ ਤੋਂ ਆਪਣਾ ਜਿਹੜਾ ਰੋਟੀ ਰੋਜੀ ਬੱਚਿਆਂ ਲਈ ਕਿੱਦਾਂ ਕਮਾਊਗਾ? ਆਪਾਂ ਬਿਜ਼ਨਸ ਦੇਣ ਦੀ ਬਜਾਏ ਜਿਹੜੇ ਬੱਚੇ ਬਿਜ਼ਨਸ ਕਰ ਰਹੇ ਨੇ ਉਹਨਾਂ ਨੂੰ ਆਪਾਂ ਰੋਕ ਰਹੇ ਹਾਂ ਵੀ ਨਹੀਂ, ਤੁਸੀਂ ਬਿਜ਼ਨਸ ਨਾ ਕਰੋ, ਵਿਹਲੇ ਰਹੋ, ਲੋਕਾਂ ਦੇ ਜੇਬਾਂ ਕੱਟੋ, ਚੋਰੀਆਂ ਕਰੋ, ਡਾਕੇ ਮਾਰੋ। ਲੇਕਿਨ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੀ ਸੋਚ ਇਹ ਹੋਣੀ ਚਾਹੀਦੀ ਆ, ਲੋਕਤੰਤਰ ਦਾ ਰਾਜ ਆ, ਇਹਨਾਂ ਲੋਕਾਂ ਨੇ ਤੁਹਾਨੂੰ ਚੁਣ ਕੇ, ਇਹਨਾਂ ਨੇ ਵੋਟਾਂ ਪਾ ਕੇ ਤੁਹਾਨੂੰ ਕੁਰਸੀਆਂ ਤੇ ਬਿਠਾ ਲਿਆ, ਲੇਕਿਨ ਇਹਨਾਂ ਦੀ ਸੁਵਿਧਾ ਵਾਸਤੇ ਤੁਸੀਂ ਕੀ ਕਰਦੇ ਹੋ ਉਹ ਤੁਹਾਨੂੰ ਸੋਚਣਾ ਚਾਹੀਦਾ, ਉਹ ਤੇ ਗੰਭੀਰਤਾ ਲਈ ਸੋਚਣ ਦੀ ਲੋੜ ਆ। ਇਸ ਕਰਕੇ ਅੱਜ ਫਗਵਾੜੇ ਵੱਲੋਂ ਜਿਹੜੇ ਮੇਰੇ ਸਾਰੇ ਵੀਰ ਨੇ, ਡਰਾਈਵਰ ਵੀਰ ਨੇ, ਇਹਨਾਂ ਦੇ ਮਨ 'ਚ ਇੱਕ ਰੋਸ ਆ ਵੀ ਸੈਂਟਰ ਸਰਕਾਰ ਸਾਡੀ ਸਰਕਾਰ ਆ, ਇਸ ਕਰਕੇ ਸਾਡੀ ਸਰਕਾਰ ਕੋਈ ਗਲਤ ਕਦਮ ਚੁੱਕੂਗੀ ਤੇ ਇਹਦਾ ਮਤਲਬ ਲੋਕਾਂ ਦੇ ਵਿੱਚ ਰੋਸ ਤਾਂ ਆਊਗਾ ਨਾ। ਇਸ ਕਰਕੇ ਉਸੇ ਰੋਸ ਦੇ ਅਸੀਂ ਇੱਕ ਮਤਲਬ ਇਹ ਮੇਰੇ ਸਾਰੇ ਸ਼ਰੀਕ ਮੇਰੇ ਭਰਾ ਨੇ ਬੈਠੇ ਨੇ।
ਉਧਰ ਹੋਰਨਾਂ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਕੇਂਦਰ ਸਰਕਾਰ ਨੇ ਇਹ ਕਾਨੂੰਨ ਲਾਗੂ ਕਰਕੇ ਡਰਾਈਵਰਾਂ ਨੂੰ ਆਵਾਜ਼ਾਰ ਕਰ ਦਿੱਤਾ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਇਸ ਕਾਲੇ ਕਾਨੂੰਨ ਵਿੱਚ ਐਕਸੀਡੈਂਟ ਕਰਨ ਦੀ ਸੂਰਤ ਵਿੱਚ ਅਗਰ ਡਰਾਈਵਰ ਫਰਾਰ ਹੋ ਜਾਂਦਾ ਹੈ ਤਾਂ ਉਸ ਨੂੰ 10 ਸਾਲ ਦੀ ਸਜ਼ਾ ਜਾਂ 5-7 ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ। ਉਹ ਕਾਨੂੰਨ ਕਾਫੀ ਗਲਤ ਹੈ। ਇਸ ਨਾਲ ਕੋਈ ਵੀ ਡਰਾਈਵਰ ਡਰਾਈਵਰੀ ਕਰਨ ਤੋਂ ਗੁਰੇਜ਼ ਹੀ ਕਰੇਗਾ ਤੇ ਡਰਾਈਵਰ ਸਬਜ਼ੀ ਵੇਚਣ ਨੂੰ ਹੀ ਮਜਬੂਰ ਹੋਵੇਗਾ। ਉਹਨਾਂ ਮੰਗ ਕੀਤੀ ਕਿ ਅਗਰ ਕੇਂਦਰ ਸਰਕਾਰ ਨੇ ਕਾਲੇ ਕਾਨੂੰਨ ਰੱਦ ਨਾ ਕੀਤੇ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਭਾਰਤ ਸਰਕਾਰ ਦੀ ਹੋਵੇਗੀ।
ਇਹ ਜਿਹੜਾ ਜੀ ਮੋਦੀ ਸਰਕਾਰ ਕਾਲਾ ਕਾਨੂੰਨ ਲਿਆ ਰਹੀ ਹੈ ਡਰਾਈਵਰਾਂ ਦੇ ਖਿਲਾਫ, ਇਹ ਉਹਦੇ ਬਾਰੇ ਇੱਕ ਸ਼ਾਂਤੀਮਈ ਢੰਗ ਦੇ ਨਾਲ ਇੱਕ ਪ੍ਰਦਰਸ਼ਨ ਕੀਤਾ ਗਿਆ ਹੈਗਾ ਜੀ, ਜਿਹਦੇ ਵਿੱਚ ਅਸੀਂ ਆਪਣਾ ਇਹ ਰੱਖ ਰਹੇ ਹਾਂ ਕਿ ਜਿਹੜਾ ਕਾਨੂੰਨ ਹੈ ਇਸ ਨੂੰ ਰੱਦ ਕੀਤਾ ਜਾਵੇ ਤੇ ਜਿਹੜੀ ਹੈਗੀ ਆ ਇਹ ਟਰਾਂਸਪੋਰਟਾਂ ਜਾਂ ਸਕੂਲ ਟਰਾਂਸਪੋਰਟਰ, ਆਟੋ ਯੂਨੀਅਨ ਜਾਂ ਟੈਕਸੀ ਟਰਾਂਸਪੋਰਟਰ ਹੈ, ਇਹ ਸਹੀ ਤਰ੍ਹਾਂ ਆਪਣਾ ਰੋਜੀ ਰੋਜ਼ਗਾਰ ਕਮਾ ਸਕਣ ਤੇ ਆਪਣੇ ਬੱਚਿਆਂ ਦੀ ਪਾਲਣ ਕਰ ਸਕਣ।
ਤੇ ਸਰ, ਕਾਨੂੰਨ ਕਿਹੜੇ ਲਾਏ ਗਏ ਆ ਜਿਹੜੇ?
ਇਹ ਕਾਨੂੰਨ ਇਹ ਹੈਗੇ ਜੀ, ਜੇ ਕੋਈ ਐਕਸੀਡੈਂਟ ਕਰਕੇ ਡਰਾਈਵਰ ਭੱਜ ਜਾਂਦਾ ਹੈਗਾ ਜਾਂ ਉਹ ਉਹਨੂੰ ਗੱਡੀ ਨੂੰ ਲੈ ਕੇ ਜਾਂ ਖੁਦ ਜਿੱਦਾਂ ਵੀ ਭੱਜ ਜਾਂਦਾ ਹੈਗਾ, ਤੇ ਉਹਨੂੰ 10 ਸਾਲ ਦੀ ਸਜ਼ਾ ਹੈ ਜੀ ਤੇ 7 ਲੱਖ ਰੁਪਈਆ ਉਹਨੂੰ ਜੁਰਮਾਨਾ ਹੈ ਜੀ, ਜਿਹੜਾ ਕਿ ਬਹੁਤ ਵੱਡਾ ਹੋ ਜਾਂਦਾ ਜੀ। 10-12 ਹਜ਼ਾਰ ਰੁਪਏ ਡਰਾਈਵਰ ਦੀ ਤਨਖਾਹ ਹੁੰਦੀ ਹੈ ਜੀ। 7 ਲੱਖ ਰੁਪਈਆ ਅਗਰ ਇੱਕ ਡਰਾਈਵਰ ਕਿੱਥੋਂ ਦੇਵੇਗਾ? ਅਗਰ ਉਹ ਆਪਣੀ ਜ਼ਮੀਨ ਜਾਇਦਾਦ ਵੀ ਵੇਚ ਕੇ ਨਹੀਂ ਦੇ ਸਕਦਾ ਹੈਗਾ। 10,000 ਤਨਖਾਹ ਵਾਲਾ 7 ਲੱਖ ਰੁਪਈਆ ਦੇ ਹੀ ਨਹੀਂ ਸਕਦਾ ਪਹਿਲਾਂ ਤੇ, ਠੀਕ ਹੈ ਜੀ। ਅਗਰ ਕਿਸੇ ਕੋਲ 7 ਲੱਖ ਹੋਵੇ ਵੀ ਤਾਂ ਫਿਰ ਉਹ ਦੂਸਰੇ ਪਾਸੇ ਨੂੰ ਬਿਜ਼ਨਸ ਕਰਨ ਚਲੇ ਜਾਏਗਾ ਤੇ ਜਿਹੜੀ ਡਰਾਈਵਰੀ ਲਾਈਨ ਹੈ ਬਿਲਕੁਲ ਖਤਮ ਹੋ ਜਾਏਗੀ। ਅਸੀਂ ਤਾਂ ਹੁਣ ਵੀ ਦੇਖਦੇ ਹਾਂ ਜੀ, ਸਾਡੀਆਂ ਆਪਣੀਆਂ ਬੱਸਾਂ ਦੇ ਵਿੱਚ ਅੱਜ ਹੈਲਪਰ ਕੰਡਕਟਰ ਰੱਖਣਾ ਹੋਵੇ ਤੇ ਨਹੀਂ ਮਿਲਦਾ ਹੈ ਜੀ। ਅਗਰ ਇਹ ਕਾਨੂੰਨ ਆ ਜਾਏਗਾ ਤੇ ਜਿਹੜੇ ਡਰਾਈਵਰੀ ਕਰ ਵੀ ਰਹੇ ਆ, ਉਹ ਵੀ ਜਾ ਕੇ ਆਪਣਾ ਰੇਹੜੀਆਂ ਤੇ ਸਬਜ਼ੀਆਂ ਵੇਚਣੀਆਂ ਪਸੰਦ ਕਰਨਗੇ, ਪਰ ਡਰਾਈਵਰ ਨਹੀਂ ਬਣਨਗੇ।
ਅਸੀਂ ਇਹ ਜਿਹੜਾ ਕਾਲਾ ਕਾਨੂੰਨ ਬਣਾਇਆ, ਇਹਦਾ ਬਿਲਕੁਲ ਵਿਰੋਧ ਕਰਦੇ ਹਾਂ। ਸਾਰਾ ਅਸੀਂ ਇੱਕ ਮੁੱਠ ਹੋ ਕੇ ਸਾਰਾ ਡਰਾਈਵਰ ਮਹਿਕਮਾ ਸਾਰਾ ਅਸੀਂ ਜੋ ਧਰਨਾ ਲੱਗੂਗਾ ਜਿੱਥੇ ਵੀ ਆ, ਆਪਾਂ ਹਾਜ਼ਰ ਹਾਂ ਜੀ, ਉੱਥੇ ਜਾਵਾਂਗੇ ਜ਼ਰੂਰ। ਇਹਨਾਂ ਦੇ ਵਿਰੋਧ ਸਖਤ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ।